ਪਰਮ ਸਤਿਕਾਰਯੋਗ ਗੁਰੂ ਦੇ ਪਿਆਰ ਦੇ ਵਿੱਚ ਭਿੱਜੀ ਹੋਈ ਸਾਧ ਸੰਗਤ ਜੀ, ਆਓ ਕਰੋ ਰਸਨਾ ਨੂੰ ਪਵਿੱਤਰ, ਲਵਾਓ ਹਾਜ਼ਰੀ, ਗੱਜ ਵੱਜ ਕੇ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਜਨੋ, ਜਿਹੜਾ ਅੱਜ ਦਾ ਵਿਸ਼ਾ ਹੈ, ਸਾਡਾ ਕੋਈ ਗੁਰਮੁਖੋ ਵੈਰੀ ਨਹੀਂ ਹੈ। ਅੱਜ ਕੱਲ੍ਹ ਅਸੀਂ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਭਾਈ ਸਾਹਿਬ, ਉਹਨਾਂ ਦੇ ਬਾਬਤ ਕੁਝ ਬੇਨਤੀਆਂ ਕਰਨੀਆਂ ਨੇ, ਵਿਚਾਰਾਂ ਕਰਨੀਆਂ ਨੇ। ਦੇਖੋ, ਬੜੇ ਸਤਿਕਾਰਯੋਗ ਸੀ ਸਾਡੇ ਲਈ, ਉਹ ਸਤਿਕਾਰਯੋਗ ਹਨ। ਪਿਛਲੇ ਲੰਮੇ ਸਮੇਂ ਤੋਂ ਗੁਰਮੁਖੋ ਸਾਧ ਸੰਗਤ ਨੇ ਉਹਨਾਂ ਨੂੰ ਜਿੰਨਾ ਸਤਿਕਾਰ ਦਿੱਤਾ, ਸ਼ਾਇਦ ਕਿਸੇ ਆਧੁਨਿਕ ਯੁੱਗ ਦੇ ਵਿੱਚ ਇਸ ਮੌਕੇ ਪਿਛਲੇ ਸਮੇਂ ਤੋਂ ਜਦ ਤੋਂ ਉਹਨਾਂ ਨੇ ਪੰਥ ਦੇ ਪ੍ਰਤੀ ਸੇਵਾਵਾਂ ਨਿਭਾਉਣੀਆਂ ਸ਼ੁਰੂ ਕੀਤੀਆਂ, ਸੰਗਤਾਂ ਨੇ ਉਹਨਾਂ ਨੂੰ ਹੱਥਾਂ ਤੇ ਚੱਕਿਆ, ਗੁਰਮੁਖੋ ਫੁੱਲਾਂ ਦੀ ਬਰਸਾਤ ਕਰੀ, ਉਹਨਾਂ ਦੇ ਚਰਨਾਂ ਦੇ ਵਿੱਚ ਡੰਡੌਤ ਕਰਦੀਆਂ ਮਾਵਾਂ ਤੇ ਭਾਈ ਬਜ਼ੁਰਗ ਬੱਚੇ ਵੇਖੇ। ਗੁਰਮੁਖੋ ਸਾਧ ਸੰਗਤ ਨੇ ਜਿੰਨਾ ਸਤਿਕਾਰ ਦਿੱਤਾ, ਮਨੁੱਖੀ ਸਰੀਰ ਨੂੰ ਹੱਦੋਂ ਵੱਧ ਦਿੱਤਾ। ਕਿਉਂ ਜਿਨ੍ਹਾਂ ਨੇ ਗੁਰਮੁਖੋ ਗੁਰਬਾਣੀ ਦੀ ਭਾਵਨਾ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਸੰਗਤਾਂ ਨੂੰ ਗੁਰੂ ਦੇ ਨਾਲ ਜੋੜਿਆ, ਸਤਿਕਾਰ ਬਣਦਾ ਵੀ ਹੈ। ਪਰ ਹੁਣ ਮਨ ਬੜਾ ਦੁਖੀ ਹੋਇਆ। ਪਿਛਲੇ ਦਿਨਾਂ ਤੋਂ ਕੁਝ ਭਾਈ ਸਾਹਿਬ ਦੀਆਂ ਵੀਡੀਓ ਵੇਖੀਆਂ। ਕਦੇ ਤਾਂ ਵਿਚਾਰ ਕਰਦੇ ਨਹੀਂ ਕਿ ਪੰਜਾਬ ਈਸਾਈ ਸਥਾਨ ਨਾ ਬਣ ਜਾਵੇ, ਈਸਾਈਆਂ ਦਾ ਦੇਸ਼ ਨਾ ਬਣ ਜਾਵੇ। ਕਾਰਨ ਕੀ?
ਸਮਾਜ ਦੇ ਵਿੱਚ ਗੁਰਮੁਖੋ ਜਿਹੜੇ ਪ੍ਰਚਾਰਕ ਹੁੰਦੇ ਨੇ, ਉਹ ਪ੍ਰੇਮ ਦੀ ਵਰਖਾ ਕਰਦੇ ਨੇ। ਭਾਵ ਲੋਕਾਂ ਨੂੰ ਦੇਖੋ, ਤਪਦੀ ਧਰਤੀ, ਤਪਦੀ ਲੁਕਾਈ ਤੇ ਜਦੋਂ ਵੀ ਪੁਕਾਰ ਹੋਈ, ਕਹਿੰਦੇ ਕਿਸੇ ਮਹਾਂਪੁਰਖ ਨੇ ਅਵਤਾਰ ਲਿਆ, ਭਾਵ ਅੰਦਰੋਂ ਪ੍ਰਗਟ ਹੋ ਕੇ ਗਿਆਨ ਵੰਡਿਆ ਲੋਕਾਂ ਦੇ ਵਿੱਚ ਕਿ ਇਸ ਧਰਤੀ ਦੇ ਉੱਤੇ ਕੋਈ ਜ਼ੁਲਮ ਨਾ ਹੋਵੇ, ਆਉਂਦੀਆਂ ਕੁੱਲਾਂ ਖੁਸ਼ੀ-ਖੁਸ਼ੀ ਵਸਣ, ਕਿਸੇ ਮਾਂ ਦਾ ਪੁੱਤ ਅਜਾਈ ਨਾ ਚਲਿਆ ਜਾਵੇ ਧਰਤੀ ਦੇ ਉੱਤੋਂ, ਕੋਈ ਮਾਂ ਕੀਰਨੇ ਪਾਉਂਦੀ ਨਾ ਦਿਸੇ। ਚਾਹੇ ਉਹ ਕਿਸੇ ਵੀ ਮਜ਼ਹਬ ਧਰਮ ਦੇ ਲੋਕ ਹੁੰਦੇ ਗੁਰਮੁਖੋ, ਸਾਧੂ ਜਨ ਲੋਕਾਂ ਨੇ ਉਹਨਾਂ ਦੀ ਜਾਨ ਬਚਾਈ ਆਪਣੀ ਤਲੀ ਦੇ ਉੱਤੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ। ਕੁਝ ਅਸੀਂ ਗਿਆਨ ਦੇ, ਕਿਉਂਕਿ ਗੁਰਮੁਖੋ ਜਿਹੜੀ ਗੁਰਬਾਣੀ ਹੈ ਨਾ, ਜਿਹੜੇ ਹਿਰਦਿਆਂ ਦੇ ਵਿੱਚ ਪ੍ਰਗਟ ਹੋ ਜਾਵੇ, ਉਹ ਤਾਂ ਰੂਹ ਗੁਰਮੁਖੋ ਆਪ ਸਵਾਰੈ, ਮੈਂ ਮਿਲੈ ਮੈਂ ਮਿਲਿਆ ਸੁਖ ਹੋਏ। ਉਹ ਦੂਜੇ ਉੱਪਰ ਉਂਗਲ ਨਹੀਂ ਉਠਾਉਂਦੀ ਕਦੇ। ਉਹ ਸਵਾਰਦੀ ਹੈ ਤਾਂ ਆਪਣਾ ਆਪ, ਆਪਣਾ ਤਨ ਮਨ ਸਵਾਰਦੀ ਤੁਰੀ ਜਾਂਦੀ ਹੈ। ਹੁਣ ਫੁੱਲ ਕੰਡਿਆਂ ਦੇ ਵਿੱਚ ਹੁੰਦਾ ਹੈ ਗੁਰਮੁਖੋ, ਸਭ ਨੂੰ ਖੁਸ਼ਬੋਈਆਂ ਵੰਡੀ ਜਾਂਦਾ ਹੈ, ਉਹਦੇ ਆਲੇ ਦੁਆਲੇ ਕੰਡੇ ਵੀ ਹੋਇਆ ਕਰਦੇ ਨੇ। ਜਦ ਅਸੀਂ ਗਿਆਨ ਵੀ ਅਸੀਂ ਵੱਧ ਗਿਆਨੀ ਹਾਂ, ਵੀ ਮੇਰੇ ਤੋਂ ਵੱਡਾ ਕੋਈ ਪ੍ਰਚਾਰਕ ਨਹੀਂ, ਵੀ ਖਾਨੀ ਕਿਹੜੇ ਬ੍ਰਹਿਮੰਡਾਂ ਦੇ ਵਿੱਚੋਂ ਗਿਆਨ ਪ੍ਰਗਟ ਹੋ ਗਿਆ ਕਿ ਅਸੀਂ ਦੂਸਰਿਆਂ ਨੂੰ ਨੀਵਾਂ ਦਿਖਾਉਣ ਲੱਗ ਪਏ। ਨੀਵਾਂ ਦਿਖਾਇਆ ਗੁਰਮੁਖੋ। ਜਦੋਂ ਨੀਵਾਂ ਦਿਖਾਈ ਗਏ ਤਾਂ ਜਿਹੜੀ ਸੰਗਤ ਨੇ ਪ੍ਰੇਮ ਵੰਡਣਾ ਸੀ, ਉਹਨਾਂ ਵਿੱਚ ਵਾਦ ਵਿਵਾਦ ਹੋਣਾ ਸ਼ੁਰੂ ਹੋ ਗਿਆ ਭਾਈ ਸਾਹਿਬ ਤੇ ਸੰਗਤਾਂ ਦੇ ਵਿੱਚ। ਕਿੰਤੂ ਪਰੰਤੂ ਹੋਣਾ ਜਦ ਅਸੀਂ ਕਰਨਾ ਸ਼ੁਰੂ ਕਰ ਦਿੱਤਾ, ਸਤਿਕਾਰਯੋਗ ਸ਼ਖਸੀਅਤਾਂ ਦੇ ਲਈ, ਵੱਖ-ਵੱਖ ਟਕਸਾਲਾਂ ਦੇ ਲਈ, ਸੰਪਰਦਾਵਾਂ ਲਈ, ਤਾਂ ਵੈਰ ਵਿਰੋਧ ਭਾਵਨਾ ਤਾਂ ਸੰਭਵ ਹੈ। ਉਹ ਚੀਜ਼ ਤਾਂ ਗੁਰਮੁਖੋ 100% ਕਲੀਅਰ ਹੈ, ਜੇ ਅਸੀਂ ਕਿਸੇ ਨੂੰ ਵਿਰੁੱਧ ਕਹਾਂਗੇ ਤਾਂ ਉਹਦਾ ਜਵਾਬ ਆਵੇਗਾ। ਜਦੋਂ ਸਮਾਂ ਚੱਲੀ ਗਿਆ ਚੱਲੀ ਗਿਆ, ਭਾਈ ਸਾਹਿਬ ਨੂੰ ਗਨਮੈਨ ਰੱਖਣੇ ਪੈ ਗਏ। ਸਮਾਂ ਭਾਵ ਗੱਲ ਮੁੱਕਦੀ ਕਰੀਏ, ਗੰਨਮੈਨਾਂ ਦੇ ਵਿੱਚ, ਬੰਦੂਕਾਂ ਦੇ ਪਹਿਰਿਆਂ ਦੇ ਵਿੱਚ ਭਾਈ ਸਾਹਿਬ ਨੂੰ ਦੀਵਾਨ ਲਾਉਣੇ ਪੈ ਗਏ। ਐਸਾ ਸਮਾਂ ਆ ਗਿਆ ਤੇ ਅੰਤ ਨੂੰ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਅਕਾਲ ਤਖਤ ਤੋਂ ਭਾਈ ਸਾਹਿਬ ਦੇ ਦੀਵਾਨ ਬੰਦ ਕਰ ਦਿੱਤੇ ਗਏ। ਰੋਸ ਨਾ ਕੀਜੈ ਉੱਤਰ ਦੀਜੈ। ਜਦੋਂ ਦੀਵਾਨ ਬੰਦ ਕੀਤੇ ਗਏ ਤਾਂ ਭਾਈ ਸਾਹਿਬ ਦੇ ਮਨ ਦੇ ਵਿੱਚ ਐਸੀ ਦੂਸਰਿਆਂ ਨੂੰ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ। ਜਦ ਕਹਿੰਦੇ ਪਹਿਲਾਂ ਵੀ ਸੀ, ਉਸ ਤੋਂ ਬਾਅਦ ਜ਼ਿਆਦਾ ਕਹਿਣਾ ਸ਼ੁਰੂ ਕਰ ਦਿੱਤਾ। ਗੁਰਮੁਖੋ, ਜਿਹੜਾ ਸਾਧੂ ਸੰਤ ਜਾਂ ਵਿਦਵਾਨ ਲੋਕ ਹੁੰਦੇ ਨੇ ਨਾ, ਉਹ ਜੀਵਨ ਤੇ ਮੌਤ ਦਾ ਭੈ ਖਤਮ ਕਰਦੇ ਨੇ। ਉਹ ਸੰਸਾਰਕ ਕੰਮਾਂ ਝਮੇਲਿਆਂ ਤੋਂ ਵੀ ਜਦੋਂ ਬੰਦੇ ਦੀ ਆਤਮਾ ਦੁਖੀ ਹੋਈ ਜਾਂਦੀ ਹੈ, ਜਿੰਨਾ ਅਸੀਂ ਦੁਨਿਆਵੀ ਚੀਜ਼ਾਂ ਦੇ ਵਿੱਚ ਵਿਚਰਦੇ ਜਾਂਦੇ ਹਾਂ, ਮਨ ਦੇ ਵਿੱਚ ਚਿੰਤਾ। ਜਦੋਂ ਅਸੀਂ ਛੋਟੇ ਹੁੰਦੇ ਹਾਂ, ਬੱਚੇ ਹੁੰਦੇ ਹਾਂ, ਅਸੀਂ ਆਪਦੀ ਨੀਂਦ ਸੌਂਦੇ ਹਾਂ, ਆਪਦੀ ਨੀਂਦ ਉੱਠ ਖੜ੍ਹਦੇ ਹਾਂ। ਕਿਉਂ? ਸਰੀਰ ਦੇ ਉੱਤੇ ਕੋਈ ਕਬੀਲਦਾਰੀ ਦਾ ਬੋਝ ਨਹੀਂ ਹੁੰਦਾ, ਨਿਰਲੇਪ ਹੁੰਦਾ ਬੱਚਾ, ਮਨ ਦਾ ਸੱਚਾ ਹੁੰਦਾ, ਉਹ ਆਪਦੀ ਨੀਂਦ ਸੌਂ ਜਾਂਦਾ, ਆਪਦੀ ਉੱਠ ਖੜ੍ਹਦਾ। ਜਿਉਂ ਅਸੀਂ ਦੁਨੀਆ ਦੇ ਵਿੱਚ ਵਿਚਰਦੇ ਜਾਂਦੇ ਹਾਂ, ਧੰਦਿਆਂ ਦੇ ਵਿੱਚ ਵਿਚਰਦੇ ਜਾਂਦੇ ਹਾਂ, ਕਰਜ਼ੇ ਦਾ ਭਾਰ, ਗ੍ਰਹਿਸਥੀ ਜੀਵਨ ਦਾ ਭਾਰ ਪੈਂਦਾ ਜਾਂਦਾ, ਤਾਂ ਸਾਡੇ ਸਰੀਰ ਤੇ ਗੁਰਮੁਖੋ ਦਿਮਾਗ ਦੇ ਵਿੱਚ ਚਿੰਤਾ, ਸਰੀਰ ਨੂੰ ਚਿੰਤਾ ਖਾਣ ਲੱਗ ਪੈਂਦੀ ਹੈ। ਇਹ ਚਿੰਤਾ ਤੋਂ ਕੱਢਣ ਦੇ ਲਈ, ਕਿਉਂਕਿ ਦੁੱਖ ਦਾਰੂ ਸੁਖ ਰੋਗ ਭਇਆ ਜਾਂ ਸੁਖ ਤਾਮ ਨਾ ਹੋਈ। ਜੇ ਸੰਸਾਰਕ ਦੁੱਖ ਆਏ, ਉਹਨਾਂ ਦੁੱਖਾਂ ਦੇ ਜ਼ਰੀਏ ਸਾਧੂ ਸੰਤ ਲੋਕਾਂ ਨੇ ਗੁਰਮੁਖੋ ਰੱਬ ਦੇ ਨਾਲ, ਪਰਮਾਤਮਾ ਦੇ ਨਾਲ ਬਿਰਤੀ ਜੋੜ ਕੇ ਦੁੱਖਾਂ ਨੂੰ ਸੁੱਖਾਂ ਦੇ ਵਿੱਚ ਤਬਦੀਲ ਕਰਨ ਦਾ ਯਤਨ ਕੀਤਾ। ਪਰ ਅਸੀਂ ਤਾਂ ਆਪ ਹੀ ਦੁੱਖ ਦੇਣੇ ਸ਼ੁਰੂ ਕਰ ਦਿੱਤੇ, ਝਮੇਲੇ ਖੜੇ ਸ਼ੁਰੂ ਕਰ ਦਿੱਤੇ, ਸੰਸਾਰ ਦੇ ਵਿੱਚ ਵੰਡਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਸਮਾਜ ਦੇ ਵਿੱਚ ਜ਼ਹਿਰ ਘੋਲਣੀ ਸ਼ੁਰੂ ਕਰ ਦਿੱਤੀ ਆਪ ਹੀ। ਜੇ ਹੁਣ ਬੱਚਾ, ਜੇ ਮੈਂ ਕਹਾਂ ਵੀ ਮੇਰੇ ਦੀਵਾਨਾਂ ਦੇ ਨਾਲ, ਅਸੀਂ ਤਾਂ ਕੋਈ ਵਿਦਵਾਨ ਨਹੀਂ, ਪ੍ਰਚਾਰਕ ਨਹੀਂ, ਕੋਈ ਛੋਟੀ ਉਮਰ ਦੇ ਵਿੱਚ ਅਸੀਂ ਕੋਈ ਬਾਜਾ ਵਜਾਉਣ ਨਹੀਂ ਸਿੱਖੇ, ਨਾ ਹੀ ਸਾਨੂੰ ਆਉਂਦਾ। ਜੇ ਹੁਣ ਗੱਡਾ ਚੱਲ ਰਿਹਾ ਹੈ, ਬੱਚੇ ਦੇ ਬਲਦ ਖਿੱਚ ਰਿਹਾ ਉਹਨੂੰ, ਉਹਦੇ ਥੱਲੇ ਕੋਈ ਡੌਗੀ ਜਾ ਰਿਹਾ, ਜੇ ਉਹਨੂੰ ਕਿਹਾ ਜਾਵੇ ਵੀ ਡੌਗੀ ਦੇ ਮਨ ਦੇ ਵਿੱਚ ਇਹ ਗੱਲ ਆ ਜਾਵੇ ਕਿ ਗੱਡਾ ਜਿਹੜਾ ਮੇਰੇ ਸਹਾਰੇ ਚੱਲ ਰਿਹਾ। ਨਹੀਂ ਗੁਰਮੁਖ, ਉੱਥੇ ਸੰਸਾਰ ਤੋਂ ਜੀਵ ਚਲੇ ਜਾਂਦੇ ਨੇ, ਪਰ ਕੰਮ ਧੰਦੇ ਝਮੇਲੇ ਨਹੀਂ ਮੁੱਕਦੇ। ਇਹ ਚੀਜ਼ਾਂ ਤੋਂ ਕੱਢਣ ਲਈ ਸਾਧੂ ਸੰਤ ਲੋਕਾਂ ਨੇ ਗਿਆਨ ਦੀ ਵਰਖਾ ਕੀਤੀ, ਗਿਆਨ ਪ੍ਰਕਾਸ਼ ਕੀਤਾ, ਗਿਆਨ ਵੰਡਿਆ ਲੋਕਾਂ ਦੇ ਵਿੱਚ।
ਹੁਣ ਅਸੀਂ ਸਾਡੇ ਦੀਵਾਨ ਬੰਦ ਹੋ ਗਏ, ਅਸੀਂ ਕਹਿ ਦਿੱਤਾ ਕਿ ਹੁਣ ਸਾਤੋਂ ਬਗੈਰ ਜੇ ਸਾਡੇ ਦੀਵਾਨ ਨਹੀਂ ਲੱਗਦੇ ਤਾਂ ਲੋਕ ਈਸਾਈ ਬਣ ਜਾਣਗੇ। ਦੇਖੋ, ਇੱਥੇ ਵੀ ਈਸਾਈ ਭਾਈਚਾਰੇ ਤੇ ਸਿੱਖਾਂ ਦੇ ਵਿੱਚ ਲੜਾਈ ਕਰਾਉਣ ਦੀ, ਵਾਦ ਵਿਵਾਦ ਕਰਾਉਣ ਲਈ ਬਿਆਨ। ਕਦੇ ਸਿੱਖ ਬੀਬੀ ਨੇ ਵੀ ਕੋਈ ਪੈਗ ਲਾ ਕੇ ਅੰਮ੍ਰਿਤ ਤੋੜ ਦਿੱਤਾ, ਸਿੱਖ ਬੀਬੀਆਂ ਦਾ ਅਪਮਾਨ। ਦੇਖੋ, ਸੰਸਾਰ ਦੀਆਂ ਸਾਡੇ ਸਿੱਖ ਪੰਥ ਦੀਆਂ ਸਾਨੂੰ ਘਾਟਾਂ ਹੀ ਕਿਉਂ ਨਜ਼ਰ ਆਉਂਦੀਆਂ ਨੇ? ਕੋਈ ਹੈ ਪ੍ਰਾਣੀ, ਕੋਈ ਐਸਾ ਜੀਵ ਦੱਸ ਸਕਦਾ ਹੈ ਸਾਡੇ ਪੂਰਨ ਗੁਰੂਆਂ ਤੋਂ ਬਿਨਾਂ ਕਿ ਕਿਸੇ ਜੀਵ ਦੇ ਵਿੱਚ ਕੋਈ ਘਾਟ ਨਾ ਹੋਵੇ? ਕੋਈ ਐਸਾ ਪ੍ਰਾਣੀ ਮਿਲ ਸਕਦਾ? ਗੁਰਮੁਖੋ, ਚਾਹੇ ਮੈਂ ਹਾਂ, ਮੇਰੇ ਵਿੱਚ ਮੈਂ ਜੀਵ ਦੇਹ ਧਾਰੀ ਹਾਂ, ਮੇਰੇ ਵਿੱਚ ਹਜ਼ਾਰਾਂ ਔਗਣ ਹੋਣਗੇ, ਹਜ਼ਾਰਾਂ ਔਗਣ ਹੋਣਗੇ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਕੀ ਭਾਈ ਸਾਹਿਬ ਦੇ ਵਿੱਚ ਕੋਈ ਔਗਣ ਨਹੀਂ? ਉਦਾਹਰਨ ਦੇ ਤੌਰ ਤੇ ਲੈ ਲਈਏ, ਜਿਉਂਦੇ ਜੀ ਮਾਤਾ ਨੂੰ ਅਸੀਂ ਖੁਦ ਨਹੀਂ ਸਾਂਭ ਪਾਏ, ਨਹੀਂ ਸਾਂਭ ਪਾਏ। ਉਹਨਾਂ ਦੇ ਚਲੇ ਜਾਣ ਤੋਂ ਬਾਅਦ ਦੇਖੋ, ਮਾਤਾ ਹਰ ਇੱਕ ਦੀ ਸਤਿਕਾਰਯੋਗ ਹੈ। ਇਹ ਸਾਡੇ ਵਿੱਚ ਔਗਣ ਸੀ। ਵੱਡੇ ਵੱਡੇ ਵਿਦਵਾਨ ਲੋਕ ਮਾਤਾ ਪਿਤਾ ਦੀ ਸੇਵਾ ਤੋਂ ਵਾਂਝੇ ਰਹਿ ਜਾਂਦੇ ਨੇ। ਇਹ ਨਹੀਂ ਹੈਗਾ ਕਿ ਅਸੀਂ ਦੀਵਾਨ ਲਾਉਣੇ ਬੰਦ ਕਰ ਦਿੱਤੇ, ਹੁਣ ਈਸਾਈ ਲੋਕਾਂ ਦਾ, ਈਸਾਈ ਧਰਮ ਦਾ ਵਾਧਾ ਹੋ ਜਾਣਾ। ਕਦੇ ਸਿੱਖ ਬੀਬੀ ਨੇ ਪੈਗ ਲਾ ਲਿਆ, ਅੰਮ੍ਰਿਤ ਤੋੜ ਦਿੱਤਾ, ਅਸੀਂ ਹੱਸ ਹੱਸ ਕੇ, ਅਸੀਂ ਸਟੇਜਾਂ ਦੇ ਉੱਪਰ ਹੱਸ ਹੱਸ ਕੇ ਸਿੱਖ ਪੰਥ ਦੇ ਵਿੱਚ ਬੀਬੀਆਂ ਦਾ ਅਪਮਾਨ ਕਰੀ ਜਾ ਰਹੇ ਹਾਂ। ਜੇ ਅਸੀਂ ਰੇਹੜੀ ਤੇ ਵੀ ਚਲੇ ਜਾਈਏ ਨਾ, ਕੋਈ ਸੌਦਾ ਖਰੀਦਦੇ ਹੋਈਏ ਤਾਂ ਕੋਈ ਸੇਬ ਲਈਏ, ਕੇਲੇ ਖਰੀਦਦੇ ਹੋਈਏ, ਉਹਦੇ ਵਿੱਚੋਂ ਵੀ ਅਸੀਂ ਮਾੜੇ ਚੱਕ ਕੇ ਪਰੇ ਰੱਖ ਦਿੰਨੇ ਆ। ਜੇ ਨਹੀਂ ਰੱਖਦੇ ਤਾਂ ਦੱਸੋ। ਚੰਗੇ ਚੰਗੇ ਪਾਈਂ ਭਾਈ, ਉਸ ਦੁਕਾਨਦਾਰ ਨੂੰ ਕਹਿੰਦੇ ਆ ਹਰ ਵਸਤ ਖਰੀਦਣ ਦੇ ਵਿੱਚ। ਗੁਰਮੁਖੋ, ਜਦ ਅਸੀਂ ਪ੍ਰਚਾਰਕ ਹਾਂ, ਅਸੀਂ ਸਿੱਖ ਪੰਥ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਣਾ ਹੈ, ਤਾਂ ਅਸੀਂ ਸਿੱਖ ਪੰਥ ਦੀਆਂ ਸਾਨੂੰ ਕੀ ਘਾਟਾਂ ਹੀ ਦਿਖ ਰਹੀਆਂ ਨੇ? ਅਸੀਂ ਘਾਟਾਂ ਨੂੰ, ਕਮਜ਼ੋਰੀਆਂ ਨੂੰ ਫੜਦੇ ਹਾਂ। ਅਸੀਂ ਕੀ ਆਪਣੇ ਪਰਿਵਾਰ ਦੀਆਂ ਕਮਜ਼ੋਰੀਆਂ ਨੂੰ ਕਦੇ ਸਟੇਜਾਂ ਤੇ ਉਜਾਗਰ ਕੀਤਾ?
ਸਾਡੇ ਵਿੱਚ ਆਪਦੇ ਵਿੱਚ ਗੁਣ ਪਹਿਲਾਂ ਹੋਣੇ ਚਾਹੀਦੇ ਨੇ। ਅਧਿਆਪਕ ਦੇ ਵਿੱਚ ਕਹਿੰਦੇ ਪੂਰੇ ਗੁਣ ਹੋਣ ਜੇ ਨਾ, ਉਹ ਬੱਚਿਆਂ ਨੂੰ ਵੈਸੀ ਵਿੱਦਿਆ ਦੇਵੇਗਾ। ਕੀ ਹੁਣ ਅਸੀਂ ਸੋਚ ਕੇ ਵੇਖੀਏ, ਅਸੀਂ ਆਪ ਨੇ ਕਹਿ ਦਿੱਤਾ ਕਿ ਜਿਉਂਦੇ ਮਾਪਿਆਂ ਨੂੰ ਪਿਆਰ ਕਰੋ, ਅਸੀਂ ਆਪ ਕਰਿਆ ਨਹੀਂ। ਕਿੱਡੀ ਘਾਟ ਹੈ ਸਾਡੇ ਵਿੱਚ। ਕਰਨਾ ਚਾਹੀਦਾ ਸੀ ਸਤਿਕਾਰ। ਸਰਬਣ ਪੁੱਤ ਮਾਤਾ ਪਿਤਾ ਨੂੰ ਸਮਰਪਿਤ ਹੈ, ਉਹ ਚੰਗਾ ਆਗਿਆਕਾਰੀ ਪੁੱਤ ਹੈ। ਉਹ ਮਾਂ ਤਰਸਦੀ ਪੁੱਤ ਦੇ ਪਿਆਰ ਤੋਂ ਬਿਨਾਂ ਬਾਂਝੀ ਚਲੀ ਗਈ, ਜਿਹੜੀ ਕਦੇ ਕਹਿੰਦੀ ਹੋਵੇਗੀ ਸਵੇਰੇ ਉੱਠ ਕੇ, ਮੇਰੇ ਸਤਿਗੁਰ ਪਾਤਸ਼ਾਹ, ਮੇਰਾ ਪੁੱਤ ਰਣਜੀਤ ਸਿਆਂ ਆ ਕੇ ਮੈਨੂੰ ਗਲਵੱਕੜੀ ਦੇ ਵਿੱਚ ਲੈ ਲੈ। ਕਿੰਨੀਆਂ ਆਸਾਂ ਹੋਣਗੀਆਂ ਮਨ ਦੇ ਵਿੱਚ ਮਾਂ ਦੀਆਂ। ਅੱਜ ਤਾਂ ਅਸੀਂ ਇਸ ਤਰੀਕੇ ਨਾਲ ਮਿਹਣੇ ਮਾਰਨ ਲੱਗ ਪਏ ਗੁਰਮੁਖੋ, ਭਾਈ ਸਾਹਿਬ, ਇਸ ਤਰੀਕੇ ਨਾਲ ਮਿਹਣੇ ਮਾਰ ਰਹੇ ਹਾਂ ਅਸੀਂ ਬਹਿ ਕੇ ਉੱਪਰ, ਸਾਡੇ ਸਿੱਖ ਪੰਥ ਦੀਆਂ ਕਮਜ਼ੋਰੀਆਂ ਨੂੰ ਅੱਗੇ ਲੈ ਕੇ ਆਉਣ ਦਾ ਯਤਨ ਕਰ ਰਹੇ ਹਾਂ। ਕਦੇ ਕਹਿ ਰਹੇ ਹਾਂ ਸਰਸੇ ਵਾਲਿਆਂ ਦੇ ਸੇਵਕ ਗੁਰਦੇ ਦਾਨ 70,000 ਦੀ ਗਿਣਤੀ ਹੈ, ਉਹਨਾਂ ਨੇ ਪ੍ਰੇਮ ਸਿਖਾਇਆ। ਤੁਸੀਂ ਗੁਰਮੁਖੋ ਕੀ ਸਿਖਾਇਆ? ਪ੍ਰੇਮ ਸਿਖਾਇਆ ਕਿ ਜ਼ਹਿਰ? ਸਮਾਜ ਦੇ ਵਿੱਚ ਵੰਡੀਆਂ ਪਾਈਆਂ ਨੇ। ਵਿਚਾਰ ਕੇ ਵੇਖੋ, ਸੀਨੇ ਤੇ ਹੱਥ ਧਰ ਕੇ ਆਪਦੇ ਵੇਖਿਓ ਤੁਸੀਂ। ਫਿਰ ਤੁਸੀਂ ਕਿਉਂ ਨਹੀਂ ਪ੍ਰੇਮ ਸਿਖਾ ਪਾਏ? ਤੁਸੀਂ ਕੀ ਸਮਾਜ ਲਈ ਕੀਤਾ? ਸਮਾਜ ਦੇ ਵਿੱਚ ਵੰਡੀਆਂ ਪਾਈਆਂ ਜਾਂ ਗਰੀਬ ਲੋਕਾਂ ਦਾ ਹੱਥ ਫੜਿਆ? ਕਿ ਜਾਂ ਅਸੀਂ ਕੱਪੜੇ ਹੀ ਚਿੱਟੇ ਪਾਉਂਦੇ ਰਹਿ ਗਏ, ਅਸੀਂ ਮੈਚਿੰਗਾਂ ਕਰਦੇ ਫਿਰੀ ਗਏ, ਅਸੀਂ ਵੱਡੀਆਂ ਗੱਡੀਆਂ ਦੇ ਵਿੱਚ ਘੁੰਮਦੇ ਫਿਰੀ ਗਏ। ਕੀ ਸਾਡਾ ਫਰਜ਼ ਨਹੀਂ ਸੀ? ਚਲੋ ਬਾਅਦ ਦੇ ਵਿੱਚ ਵਾਦ ਵਿਵਾਦਾਂ ਹੋਏ, ਪਹਿਲਾਂ ਅਸੀਂ ਕਿੰਨੇ ਕੁ ਸਿੱਖਾਂ ਨੂੰ ਜੋ ਤੁਹਾਡੇ ਦੀਵਾਨ ਸੁਣ ਸੁਣ ਕੇ ਤਰੇ, ਤੁਸੀਂ ਤਾਂ ਬਾਅਦ ਦੇ ਵਿੱਚ ਉਹਨਾਂ ਨੂੰ ਵੀ ਕਹਿ ਦਿੱਤਾ ਕਿ ਮੈਂ ਪਖੰਡ ਕਰਦਾ ਸੀ। ਜਿਨ੍ਹਾਂ ਨੇ ਇੰਨਾ ਜੀਵਨ ਤੁਹਾਡੇ ਪਿੱਛੇ ਲਾ ਕੇ ਦੀਵਾਨਾਂ ਦੇ ਵਿੱਚ ਆ ਕੇ ਖਰਚਾ ਕਰਦੇ ਰਹੇ, ਤੇਲ ਫੂਕ ਕੇ ਆਉਂਦੇ ਰਹੇ, ਉਹਨਾਂ ਦੀਆਂ ਭਾਵਨਾਵਾਂ ਨੂੰ ਵੀ ਠੇਸ ਪਹੁੰਚਾ ਦਿੱਤੀ। ਅੱਜ ਮਨ ਬੜਾ ਦੁਖੀ ਹੋਇਆ। ਭਾਈ ਸਾਹਿਬ, ਬਹੁਤ ਸਤਿਕਾਰ ਤੁਹਾਡਾ, ਦਿਲੋਂ ਸਤਿਕਾਰ, ਤੁਸੀਂ ਸਿੱਖ ਕੌਮ ਲਈ ਚੜ੍ਹਦੀ ਕਲਾ ਵਾਲਾ ਪ੍ਰਚਾਰ ਕੀਤਾ। ਜੇ ਅੱਜ ਵੀ ਤੁਹਾਡੇ ਪਿਛਲੇ ਦੀਵਾਨ ਸੁਣ ਲਏ ਜਾਣ ਨਾ, ਬੰਦਾ ਝੂਮਣ ਲੱਗ ਜਾਂਦਾ ਹੈ। ਪਰ ਮਾਫ ਕਰਨਾ ਸਾਧ ਸੰਗਤ ਜੀ, ਤੁਹਾਡੇ ਵਿੱਚੋਂ ਕਲਾ ਹੀ ਸੀ, ਗਿਆਨ ਨਹੀਂ। ਉਹਨੂੰ ਗਿਆਨ ਨਹੀਂ ਕਹਿ ਸਕਦੇ। ਜੇ ਅਸੀਂ ਨੇਤਰ ਬੰਦ ਕਰਕੇ ਤੇ ਮਨ ਦੇ ਵਿੱਚ ਕੁਝ ਹੋਰ ਚਲੀ ਜਾ ਰਿਹਾ, ਮਾਇਆ ਇਕੱਤਰ ਕਰਨ ਦੇ ਸਾਧਨ ਚਲੀ ਜਾ ਰਹੇ ਨੇ, ਤਾਂ ਰੱਬ ਦੀ ਪ੍ਰਾਪਤੀ ਨਹੀਂ ਹੈ, ਸ਼ਾਂਤੀ ਨਹੀਂ ਆਵੇ। ਤੁਸੀਂ ਆਪ ਅੱਜ ਸੋਚ ਕੇ ਵੇਖੋ ਕਿ ਤੁਹਾਡੇ ਕੋਲ ਸ਼ਾਂਤੀ ਹੈ, ਉਹ ਆਨੰਦ ਹੈ?
ਪ੍ਰੈਕਟੀਕਲ ਤੌਰ ਤੇ ਕੀ ਤੁਹਾਡੇ ਕੋਲ ਸ਼ਾਂਤੀ ਤੇ ਆਨੰਦ ਹੈ? ਇੱਕ ਕੁੱਲੀ ਦੇ ਵਿੱਚ ਬੈਠੇ ਫਕੀਰ ਕੋਲ ਆਨੰਦ ਹੁੰਦਾ ਹੈ। ਅੱਜ ਮਹਿਲਾਂ ਦੇ ਵਿੱਚ ਬਹਿ ਕੇ ਤੁਹਾਨੂੰ ਹਜ਼ਾਰਾਂ ਸੌਆਂ ਦੀ ਗਿਣਤੀ ਦੇ ਵਿੱਚ ਗਨਮੈਨ ਰੱਖਣੇ ਪੈ ਰਹੇ ਨੇ, ਪਰ ਆਨੰਦ ਨਹੀਂ। ਜਿਹੜੇ ਲੋਕ, ਜਿਹੜੀਆਂ ਸੰਗਤਾਂ ਤੁਹਾਡੇ ਨਾਲ ਡੰਡੌਤ ਕਰਦੀਆਂ ਸਨ, ਅੱਜ ਉਹਨਾਂ ਤੋਂ ਬਚਣ ਦੇ ਲਈ ਸਾਨੂੰ ਗਨਮੈਨ ਰੱਖਣੇ ਪੈ ਰਹੇ ਨੇ। ਜਦੋਂ ਸੰਗਤਾਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਤਾਂ ਤੁਹਾਨੂੰ ਸੰਗਤ ਦੀਆਂ ਊਣਤਾਈਆਂ ਦਿਸਣ ਲੱਗ ਪਈਆਂ, ਸਿੱਖ ਪੰਥ ਦੀਆਂ ਘਾਟਾਂ ਦਿਖਣ ਲੱਗ ਪਈਆਂ। ਸਿੱਖ ਪੰਥ ਦੇ ਵਿੱਚ ਭਾਈ ਸਾਹਿਬ ਜੀ ਬੰਦ ਬੰਦ ਕਟਾਉਣ ਵਾਲੇ ਚੜ੍ਹਦੀ ਕਲਾ ਵਾਲੇ ਸਿੱਖ ਬੈਠੇ ਨੇ। ਕੱਲੇ ਗੁਰਦੇ ਨਹੀਂ, ਆਪਦੇ ਸ਼ੀਸ਼ ਲਹਾ ਕੇ ਗੁਰੂ ਦੇ ਚਰਨਾਂ ਦੇ ਵਿੱਚ ਧਰਨ ਵਾਲੇ ਸਿੱਖ ਬੈਠੇ ਨੇ। ਜੋ ਪ੍ਰੇਮ ਦੀਆਂ ਭਿੱਜੀਆਂ ਮੂਰਤਾਂ ਗੁਰੂ ਦੇ ਦਰ ਤੇ ਆ ਕੇ ਬਹਿ ਕੇ ਨੇਤਰ ਬੰਦ ਕਰਕੇ ਅੱਖਾਂ ਦੇ ਵਿੱਚੋਂ ਬਰਾਗ ਪਿਆਰ ਦੇ ਹੰਝੂ ਵਹਾਈ ਜਾਂਦੀਆਂ ਨੇ, ਬਰਾਗੀ ਹੋਈ ਜਾਂਦੀਆਂ ਨੇ। ਐਸੀਆਂ ਸ਼ਖਸੀਅਤਾਂ ਨੇ ਆਦਿ ਸਮੇਂ ਤੋਂ ਵੀ ਗੁਰੂ ਸਾਹਿਬਾਨਾਂ ਨੇ, ਗੁਰੂ ਭਾਈ ਸਾਹਿਬ ਜਦੋਂ ਅੰਮ੍ਰਿਤ ਸੰਚਾਰ ਕੀਤਾ ਤਾਂ ਪੰਜ ਪਿਆਰੇ ਸਾਹਿਬਾਨ ਸੀਸ ਅਰਪਿਤ ਕਰਕੇ ਅਸੀਂ ਜਿਹੜੀਆਂ ਗੱਲਾਂ ਦੇ ਉੱਪਰ ਉਂਗਲਾਂ ਉਠਾ ਦਿੱਤੀਆਂ, ਕਿਸੇ ਨੇ ਕਹਿ ਦਿੱਤਾ ਬੱਕਰੇ ਝਟਕਾ ਦਿੱਤੇ। ਐਸੇ ਪੰਜ ਪਿਆਰੇ ਜਿਨ੍ਹਾਂ ਦੇ ਵਿੱਚ ਦਇਆ ਆਈ, ਜਿਹੜੇ ਵਿੱਚ ਸਭ ਤੋਂ ਪਹਿਲਾਂ ਦਇਆ, ਉਹੀ ਧਰਮੀ ਹੈ। ਦਇਆ ਪ੍ਰਗਟ ਕਰਨ ਵਾਲੇ, ਗੁਰੂ ਦੇ ਚਰਨਾਂ 'ਚ ਸੀਸ ਧਰਨ ਵਾਲੇ ਐਸੇ ਪੰਜ ਪਿਆਰਿਆਂ ਦਾ, ਪੰਜ ਪਿਆਰਿਆਂ ਨੂੰ ਖੰਡੇ ਦੀ ਪੌਲ ਛਕਾਈ ਗਈ, ਜਿਨ੍ਹਾਂ ਨੇ ਗਾਹਾਂ ਪੰਥ ਦੀ ਅਗਵਾਈ ਕੀਤੀ। ਅੱਜ ਸਾਨੂੰ ਪੰਥ ਦੀਆਂ, ਸਿੱਖ ਕੌਮ ਦੀਆਂ ਘਾਟਾਂ, ਮਾਫ ਕਰਨਾ ਸਾਧ ਸੰਗਤ ਜੀ, ਭਾਈ ਸਾਹਿਬ, ਇਹ ਤੁਹਾਨੂੰ ਨਹੀਂ ਕਰਨਾ ਚਾਹੀਦਾ। ਕਦੇ ਈਸਾਈ ਸਥਾਨ ਬਣ ਜਾਣਾ ਹੈ, ਈਸਾਈਆਂ ਦਾ ਦੇਸ਼ ਬਣ ਜਾਣਾ ਹੈ। ਜੇਕਰ ਅਸੀਂ ਦੀਵਾਨ ਨਹੀਂ ਲਾਉਂਦੇ ਤਾਂ ਇੱਥੇ ਕਿਸੇ ਬਿਨਾਂ ਕੰਮ ਧੰਦਿਆਂ ਤੋਂ ਬਿਨਾਂ ਜਿੰਨਾ ਚਿਰ ਸਰੀਰ ਹੈ ਉਸ ਤੋਂ ਬਾਅਦ ਕੰਮਾਂ ਦਾ ਵੀ ਸਰ ਜਾਂਦਾ ਹੈ, ਬੰਦੇ ਦਾ ਇੰਤਜ਼ਾਰ ਹੋਣਾ ਵੀ ਬੰਦ ਹੋ ਜਾਂਦਾ ਹੈ। ਕੌਣ ਕਹਿੰਦਾ ਕਿ ਇਹਦੇ ਬਿਨਾਂ ਨਹੀਂ ਸਰਦਾ? ਇਹ ਜਗਤ ਆਉਣ ਜਾਣ ਦਾ ਮੇਲਾ ਇੱਕ ਸੁਪਨੇ ਦੀ ਨਿਆਈ ਹੈ। ਸਾਨੂੰ ਇਹੀ ਗੱਲ ਦਾ ਦੁੱਖ ਲੱਗਿਆ ਪਿਆ ਕਿ ਸਾਡੇ ਦੀਵਾਨ ਬੰਦ ਹੋ ਗਏ। ਫਿਰ ਤੁਸੀਂ ਭਾਈ ਸਾਹਿਬ ਪਿਛਲੇ ਪੁਰਾਣੀ ਵੀਡੀਓ ਹੈ ਆਪ ਜੀ ਦੀ, ਆਪ ਜੀ ਨੇ ਸਾਰੀ ਸਿੱਖ ਕੌਮ ਤੇ ਪ੍ਰਚਾਰਕਾਂ ਨੂੰ ਲਲਕਾਰ ਦਿੱਤਾ।
ਰਾਮਦਾਸ ਗੁਰੂ ਸਾਹਿਬਾਨ ਦੇ ਉੱਪਰ ਕਿੰਤੂ ਪਰੰਤੂ ਕਰ ਦਿੱਤਾ ਕਿ ਦੇਖਦੇ ਹਾਂ ਤੁਹਾਡਾ ਗੁਰੂ ਰਾਮਦਾਸ ਕਦੋਂ ਕਲਾ ਵਰਤਾਉਂਦਾ ਹੈ ਕਿ ਆਜੋ ਅੰਮ੍ਰਿਤਸਰ ਦੀ ਧਰਤੀ ਦੇ ਉੱਪਰ ਅਸੀਂ ਦੀਵਾਨ ਲਗਾਵਾਂਗੇ ਤੇ ਤੁਹਾਡਾ ਕੋਈ ਵੀ ਪ੍ਰਚਾਰਕ ਆ ਜਾਵੇ, ਦੇਖਦੇ ਹਾਂ ਕੌਣ ਕਲਾ ਵਰਤਾਉਂਦਾ ਹੈ। ਤੁਸੀਂ ਕਿਹਾ ਕਿ ਨਹੀਂ ਕਿਹਾ? ਭਾਈ ਸਾਹਿਬ, ਕਲਾ ਤਾਂ ਉਹ ਅਕਾਲ ਪੁਰਖ ਵਰਤਾਉਂਦਾ ਹੈ, ਰਾਮਦਾਸ ਗੁਰੂ ਵਰਤਾਉਂਦਾ ਹੈ, ਪਰ ਅੰਦਰੋਂ ਭਾਵਨਾ ਚਾਹੀਦੀ ਹੈ। ਅਸੀਂ ਨਹੀਂ ਵਿਦਵਾਨ, ਨਾ ਕੋਈ ਮਹਾਂਪੁਰਖ, ਨਾ ਕੋਈ ਸੰਤ, ਨਾ ਕੋਈ ਸਾਨੂੰ ਹਾਰਮੋਨੀਅਮ ਆਉਂਦਾ ਹੈ। ਤੁਸੀਂ ਸਾਰੇ ਪ੍ਰਚਾਰਕਾਂ ਦਾ ਅਪਮਾਨ ਕੀਤਾ, ਸਿੱਖ ਪੰਥ ਦਾ ਅਪਮਾਨ ਕੀਤਾ, ਸਿੱਖ ਕੌਮ ਦਾ ਦੇ ਨਾਲ ਨਾਲ ਤੁਸੀਂ ਰਾਮਦਾਸ ਗੁਰੂ ਸਾਹਿਬਾਨ ਦਾ ਅਪਮਾਨ ਕੀਤਾ ਹੈ ਕਿ ਦੇਖਦੇ ਹਾਂ ਤੁਹਾਡਾ ਗੁਰੂ, ਤੁਹਾਡਾ ਗੁਰੂ ਕਿਹਾ ਤੁਸੀਂ ਸ਼ਬਦ ਕਿ ਰਾਮਦਾਸ ਗੁਰੂ ਕਲਾ ਵਰਤਾਉਂਦਾ ਹੈ ਜਾਂ ਕੋਈ ਹੋਰ ਕਲਾ ਵਰਤਾਉਂਦਾ। ਭਾਵ ਤੁਸੀਂ ਆਪਣੇ ਆਪ ਨੂੰ ਕਿਹਾ ਵੀ ਮੇਰੇ ਕੋਲ ਮੈਨੂੰ ਵੱਧ ਸੁਣਨ ਵਾਲੇ ਲੋਕੀ ਨੇ ਤਾਂ ਮੇਰਾ ਵੱਧ ਇਕੱਠ ਹੋਵੇਗਾ, ਤੁਹਾਡਾ ਇਕੱਠ ਘੱਟ ਹੋਵੇਗਾ। ਸਾਰੇ ਪ੍ਰਚਾਰਕਾਂ ਨੂੰ ਕੋਈ ਬੋਲਿਆ ਨਹੀਂ ਪ੍ਰਚਾਰਕ ਕਿਉਂ? ਸਭ ਤੋਂ ਵੱਧ ਤੁਹਾਨੂੰ ਸੰਗਤ ਸੁਣ ਰਹੀ ਸੀ। ਅੱਜ ਮਨ ਬੜਾ ਦੁਖੀ ਹੋਇਆ। ਤੁਸੀਂ ਹਰ ਗੱਲ ਤੇ ਸਿੱਖ ਪੰਥ ਦੇ ਕੌਮ ਦੇ ਪ੍ਰਤੀ ਮਾੜੀਆਂ ਭਾਵਨਾਵਾਂ ਦੇ ਨਾਲ ਉਹਨਾਂ ਦੀਆਂ ਗਲਤੀਆਂ ਊਣਤਾਈਆਂ ਲੈ ਕੇ ਵੀਡੀਓ ਵਾਇਰਲ ਕਰਦੇ ਹੋ। ਵਾਦ ਵਿਵਾਦਾਂ ਦੇ ਵਿੱਚ ਰਹਿ ਕੇ ਮੈਨੂੰ ਨਹੀਂ ਪਤਾ ਕਿ ਤੁਹਾਨੂੰ ਕੀ ਮਿਲ ਰਿਹਾ ਹੈ। ਜੇ ਤੁਹਾਡੇ ਮਨ ਦੇ ਵਿੱਚ ਹੀ ਹੈ ਕਿ ਰਾਮਦਾਸ ਗੁਰੂ ਸਾਹਿਬਾਨ ਕਲਾ ਨਹੀਂ ਵਰਤਾਉਂਦੇ, ਤਾਂ ਭਾਈ ਸਾਹਿਬ ਜੀ ਤੁਹਾਡਾ ਮੈਂ ਚੈਲੰਜ ਐਕਸਪੈਕਟ ਕਰਦਾ ਹਾਂ। ਪਹਿਲਾਂ ਅਕਾਲ ਤਖਤ ਸਾਹਿਬ ਤੋਂ ਤੁਸੀਂ ਹੁਕਮਨਾਮਾ ਜਾਰੀ ਹੈ, ਮਾਫ ਕਰਨਾ ਕਿ ਮੈਂ ਤੁਹਾਨੂੰ ਦੀਵਾਨ ਲਈ ਕਹਿ ਦੇਵਾਂ, 200 ਕਿਲੋਮੀਟਰ ਤੇ ਤੁਸੀਂ ਆਏ ਹੋ ਤੁਰ ਕੇ। ਦੇਖੋ ਨਾ ਮੇਰੇ ਕੋਲ ਇਤਨਾ ਆਪ ਜੀ ਦੇ ਤੁਲ ਆਰਥਿਕ ਤੌਰ ਤੇ ਵੀ ਤੇ ਕਲਾ ਦੇ ਵਿੱਚ ਵੀ ਮੈਂ ਨਿਪੁੰਨ ਨਹੀਂ, ਸੰਗੀਤ ਦੇ ਵਿੱਚ ਮੈਂ ਨਿਪੁੰਨ ਨਹੀਂ। 200 ਕਿਲੋਮੀਟਰ ਦੂਰ ਬਾਬੇ ਨਾਨਕ ਦਾ ਮਾਰਗ ਅਪਣਾ ਕੇ ਆਪਾਂ ਤੁਰ ਕੇ ਚੱਲਾਂਗੇ, ਤੁਰ ਕੇ ਚੱਲਾਂਗੇ। ਅੱਜ ਮਨ ਬੜਾ ਦੁਖੀ ਹੋਇਆ ਜਦ ਤੁਸੀਂ ਰਾਮਦਾਸ ਗੁਰੂ ਸਾਹਿਬਾਨ ਤੇ ਸਾਡੇ ਕੌਮ ਦੀਆਂ ਕੱਲੀਆਂ ਕੱਲੀਆਂ ਕਮਜ਼ੋਰੀਆਂ ਨੂੰ ਤੁਸੀਂ ਉਜਾਗਰ ਕਰਨ ਦਾ ਯਤਨ ਕੀਤਾ। ਉਧਰੋਂ ਤੁਸੀਂ ਤੁਰ ਕੇ ਆਏ ਹੋ, ਉਧਰੋਂ ਅਸੀਂ ਤੁਰ ਕੇ ਆਵਾਂਗੇ।
ਰਾਮਦਾਸ ਗੁਰੂ ਸਾਹਿਬਾਨ ਕਲਾ ਵਰਤਾਉਣਗੇ, ਇਹ ਨਹੀਂ ਹੋ ਸਕਦਾ ਨਾ ਵਰਤਾਉਣ। ਜਿਨ੍ਹਾਂ ਨੇ ਉਹਦਾ ਓਟ ਆਸਰਾ ਰੱਖਿਆ, ਇਹ ਨਹੀਂ ਹੋ ਸਕਦਾ ਕਿ ਮੇਰਾ ਪਾਤਸ਼ਾਹ, ਮੇਰਾ ਪ੍ਰੀਤਮ ਕਲਾ ਨਾ ਵਰਤਾਵੇ। ਤੁਸੀਂ ਹੰਕਾਰ ਦੇ ਵਿੱਚ ਬੋਲੇ ਹੋ ਇਹ ਸ਼ਬਦ। ਸਾਰੇ ਕਥਾਵਾਚਕ ਪ੍ਰਚਾਰਕਾਂ ਦਾ, ਸਿੱਖ ਸੰਗਤ ਦਾ ਅਪਮਾਨ ਕੀਤਾ ਹੈ, ਜਿਨ੍ਹਾਂ ਨੇ ਤੁਹਾਨੂੰ ਪਿਆਰ ਬਖਸ਼ਿਆ ਹੈ। ਜਿਹੜੇ ਪ੍ਰਚਾਰਕ ਤੁਹਾਡੇ ਦੀਵਾਨਾਂ ਦੇ ਵਿੱਚ ਬਹਿ ਕੇ ਤੁਹਾਡੇ ਸਟੇਜ ਨੂੰ ਚਾਰ ਚੰਨ ਲਾਉਂਦੇ, ਤੁਸੀਂ ਉਹਨਾਂ ਦਾ ਅਪਮਾਨ ਕੀਤਾ ਹੈ। ਉਹ ਫਿਰ ਵੀ ਨਹੀਂ ਬੋਲੇ ਕਿ ਭਾਈ ਸਾਹਿਬ ਸਾਡੇ ਸਤਿਕਾਰਯੋਗ ਨੇ, ਅਸੀਂ ਤੁਹਾਡਾ ਚੈਲੰਜ ਐਕਸਪੈਕਟ ਕਰਦੇ ਹਾਂ। 200 ਕਿਲੋਮੀਟਰ ਦੀ ਦੂਰੀ ਤੋਂ ਤੁਸੀਂ ਚੱਲ ਕੇ ਆਇਓ ਤੇ ਉਧਰੋਂ ਅਸੀਂ ਆਵਾਂਗੇ। ਰੋਸ ਨਾ ਕੀਜੈ ਉੱਤਰ ਦੀਜੈ। ਤੁਸੀਂ ਸਾਡੇ ਲਈ ਫਿਰ ਵੀ ਸਤਿਕਾਰਯੋਗ ਹੋ, ਸਤਿਕਾਰਯੋਗ ਰਹੋਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।